ਆ ਮਾਨਵੀਰ ਘੱਡੇ ਦੀ ਆ ਤੇ ਮੈਂ ਸਿਰੇ ਆ ਤੇ ਮੇਰੇ ਫੋਨ ਗਿਆ ਇਥੇ ਦੇ ਰਹੇ ਹੂੰ ਕਿ ਤੇ ਦੁਕਾਨ ਦਾ ਤੇਰਾ ਸ਼ਟ ਖੁੱਲਾ ਰਿਆ ਵਾ ਤੇ ਮੈਂ ਕਿਹਾ ਚਲ ਕੋਈ ਮੈਂ ਮੈਂ ਇਹ ਬੰਦ ਕਰਕੇ ਗਿਆ ਵਾ ਮੈਂ ਗੁਰਦਸਾ ਮੱਥੇ ਪਾ ਕੇ ਆਇਆ ਜਾਨ ਕੇ ਮੈਂ ਵੇਖਿਆ ਤੇ ਖਲਾਰਾ ਖੁੜਾ ਕੋਈ ਖਾਸ ਨਹੀਂ ਪਿਆ ਮੈਂ ਸਮਾਸੂ ਬਾਹਰ ਕੱਟਿਆ ਵਾ ਕੱਟ ਕੇ ਮੈਂ ਵੇਖਿਆ ਤੇ ਬੈਟਰਾ ਤੇ ਨਿਮਟਰਾ ਜਿਹੜਾ ਉਹ ਲੈ ਗਿਆ ਤੇ ਕੋਈ ਗੱਲਾ ਖੋਲੇ ਗੱਲੇ ਚ ਕੋਈ 3000 ਰੁਪਿਆ ਇਹ ਭਾਂ ਪੂਣੀ ਪੱਤੀ ਪੁੱਤੀ ਅਸੀਂ ਉਹ ਠੰਡੇ ਦੀ ਦੁਤਰਾ ਬੋਲਾਂ ਲੈ ਗਏ ਖਾਰੇ ਕੁੜੇ ਲੈ ਗਏ ਉਹ ਕੀ ਮੰ ਕਰ ਦਿੰਦਾ ਮਗਰ ਨੇ ਵੀ ਜਦੋਂ ਸਰਚ ਚਾਹੀਦਾ ਰਾਤ ਰਾਤ ਨੂੰ ਪੈਰਾਪੁਰਾ ਲੋਨ ਜਿਹਦੇ ਨਾਂ ਪਜ ਨਿਸ਼ਾਨ ਕੇ ਦਾ ਨਾਂ ਹੋਇਆ ਕਿੰਨਾ ਕਿੰਨਾ ਖਾਣ ਹੋਇਆ ਮੇਰੇ ਦੇ 24 25 ਹਜ਼ਾਰ ਦਾ ਖਾਣ ਹੋਇਆ ਮੇਰੀ ਹੈਰੀ ਕੰਪਿਊਟਰ ਸੈਂਟਰ ਨਾਮ ਦੀ ਦੁਕਾਨ ਹੈਗੀ ਆ ਤੇ ਇੱਥੇ ਮੇਰੇ ਕੁਝ ਗੱਲੇ ਦੇ ਵਿੱਚ ਪੈਸੇ ਪਏ ਸੀ ਕੁਝ ਡਾਲਰ ਪਏ ਸੀਗੇ ਤੇ ਮੇਰੇ ਉਹ ਮਤਲਬ ਗੱਲਾ ਤੋੜ ਕੇ ਬਾਹਰੋਂ ਸ਼ਟਰ ਤੋੜ ਕੇ ਉਹ ਕੱਢ ਕੇ ਲੈ ਗਏ ਨੇ ਹੋਰ ਮੈਂ ਸਵੇਰੇ ਆਇਆ ਸੀਗਾ ਉਦੋਂ ਵੇਖਿਆ ਤੇ ਸ਼ਟਰ ਤਾਂ ਚੁੱਕਿਆ ਸੀਗਾ ਤੇ ਜਿਹੜਾ ਇਹ ਲੋਕ ਹੀ ਇਹ ਵੀ ਬਾਹਰ ਨੂੰ ਹੋਇਆ ਸੀਗਾ ਖੋਲ ਕੇ ਜਦੋਂ ਵੇਖਿਆ ਤਾਂ ਮੈਂ ਗੱਲਾਂ ਦੇਖਿਆ ਤੇ ਉਹ ਗੱਲਾਂ ਟੁੱਟਾ ਹੋਇਆ ਸੀਗਾ ਉਹਦੇ ਵਿੱਚ ਕੋਈ ਵੀ ਪੈਸਾ ਨਹੀਂ ਛੱਡਿਆ ਉਹਨਾਂ ਨੇ ਕਿੰਨੇ ਕੁ ਡਾਲਰ ਸੀ ਡਾਲਰ ਹੈਗੇ ਮਤਲਬ ਲਾਂਸਮ 50000 ਰੁਪਿਆ ਮਤਲਬ ਇੰਡੀਅਨ ਕਰੰਸੀ ਸੀਗੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਤਾਂ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇਗੇ ਇਹੋ ਜੇ ਲੋਕਾਂ ਨੂੰ ਮਤਲਬ ਸੇਤ ਦੇਣੀ ਚਾਹੀਦੀ ਆ ਫੜਨਾ ਚਾਹੀਦਾ ਇਹਨਾਂ ਨੂੰ ਕਿ ਬਾਕੀ ਲੋਕਾਂ ਨੂੰ ਵੀ ਮਤਲਬ ਚੈਨ ਦੀ ਸਾਰ ਆਰਾਮ ਨੂੰ ਸੌਂ ਸਕਣ ਇਹ ਤਿੰਨਾਂ ਦੁਕਾਨਦਾਰਾਂ ਨੇ ਛੋਟੇ-ਛੋਟੇ ਤਾਲੇ ਲਾਏ ਹੀ ਅੰਦਰ ਬਾਅਦ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ ਨਾ ਇਹਨਾਂ ਦੇ ਕੋਈ ਕੈਮਰੇ ਲੱਗੇ ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ ਸਾਰੇ ਕੈਮਰੇ ਬੰਦ ਪਏ ਆ ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ ਬਾਕੀ ਫੋਰ ਐਂਡ ਸੀਸੀਟੀਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿਨੇ ਚੋਰੀ ਕੀਤੀ ਜਿਹੜੀ ਜਿਹੜੀ ਦੁਕਾਨਾਂ ਸੀ ਜਿਨ੍ਹਾਂ ਦੀ ਅੱਜ ਕੋਈ ਚੋਰੀ ਦੁਕਾਨਾਂ ਤਿੰਨ ਆ ਹਾਂਜੀ ਇਹਨਾਂ ਵਿੱਚ ਇੱਕ ਤੇਗਾਹੀਰਾ ਸਿੰਘ ਹਾਂਜੀ ਇੱਕ ਸਲਵਿੰਦਰ ਸਿੰਘ ਆ ਇੱਕ ਹਰਜੀਤ ਸਿੰਘ ਆ ਤਿੰਨ ਦੁਕਾਨਾਂ ਕਿੰਨਾ ਨੁਕਸਾਨ ਦੱਸਦੇ ਆ ਸਰ ਹਾਂ ਕਿੰਨਾ ਨੁਕਸਾਨ ਆ ਗਿਆ ਨਾ ਨੁਕਸਾਨ ਕੋਈ ਇੱਕ ਦਿਨ ਇੱਕ ਨੇ ਕਿਹਾ 16000 ਰੁਪਇਆ ਮੇਰਾ ਗਿਆ ਇੱਕ ਨੇ 2000 ਰੁਪਇਆ ਦੇ ਬੈਟਰ ਆ ਤੇ ਇੱਕ ਕਹਿੰਦਾ ਮੇਰਾ 40000 ਰੁਪਇਆ ਸਰ ਮੇਲਾ ਚੱਲ ਰਿਹਾ ਤੇ ਕੁਝ ਨਹੀਂ ਜਿਹੜੀ ਲਕਾਮਤ ਨਹੀਂ ਹੁੰਦੀ ਆ ਪੁਲਿਸ ਤੇ ਬਹੁਤ ਜ਼ਿਆਦਾ ਤਰੀ ਫਿੰਡੀ ਆ ਪਬਲਿਕ ਬੜੀ ਤਰੀ ਫਿੰਡੀ ਆ ਕਰ ਲਈ ਨੇ ਟ੍ਰੇਸ ਕੋਈ ਨਹੀਂ ਰੀਅਲੀ ਨਹੀਂ ਸਰ ਵੇਖਿਆ ਜੀ ਇਹ ਜਦੋਂ ਮੇਲੇ ਦੇ ਵਿੱਚ ਇੱਕ ਪੋਪਕਨ ਵਾਲੇ ਦਾ ਕੰਨ ਵੱਡਦਾ ਹੁਣ ਵੀ ਇਹ ਤਿੰਨ ਦੁਕਾਨਾਂ ਦੀਆਂ ਚੋਰੀਆਂ ਆ ਤੇ ਲੋਕੀ ਕਹਿ ਰਹੇ ਆ ਵੀ ਜਿਹੜੇ ਤੇ ਪੁਲਿਸ ਪੁਲਿਸ ਦੇ ਤੋਂ ਵੀ ਕੋਈ ਕਾਰਵਾਈ ਨਹੀਂ ਕਰਦੀ ਪੁਲਿਸ ਤੇ ਆਪਣਾ ਕੰਮ ਕਰ ਰਹੀ ਆ ਹਾਂ